ਅਮਰੀਕਾ ਤੋਂ ਇੱਕ ਹੋਰ ਮੰਦਭਾਗੀ ਖਬਰ ਆਈ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਜਿਵੇਂ ਪਹਿਲਾਂ ਹਰਜਿੰਦਰ ਸਿੰਘ ਨਾਲ ਇੱਕ ਹਾਦਸਾ ਹੋਇਆ ਸੀ, ਉੱਦਾਂ ਹੀ ਹੁਣ ਇੱਕ ਨਵਾਂ ਹਾਦਸਾ ਹੋਰ ਹੋਇਆ ਅਮਰੀਕਾ ਦੇ ਕੈਲੀਫੋਰਨੀਆ ਵਿੱਚ। ਜਿਹੜਾ ਹਰਜਿੰਦਰ ਸਿੰਘ ਸੀ, ਉਹਨੇ ਗਲਤ ਸਾਈਡ ਤੋਂ ਯੂ ਟਰਨ ਲੈ ਲਿਆ, ਉਹਦੀ ਗੱਡੀ ਨਿਕਲ ਆਈ। ਯੂ ਟਰਨ ਲੈ ਕੇ ਲਗਭਗ ਸਾਰੀ ਗੱਡੀ ਨਿਕਲ ਆਈ ਸੀ। ਉੱਥੇ ਹਰਜਿੰਦਰ ਸਿੰਘ ਦੀ ਗਲਤੀ 60 ਤੋਂ 70% ਆਪਾਂ ਮੰਨ ਸਕਦੇ ਹਾਂ, ਤੇ ਬਾਕੀ ਜਿਹੜੇ ਲਿਆ ਕੇ ਗੱਡੀ ਹਿੱਟ ਕਰੀ ਸੀ, ਉਹ ਬੰਦੇ ਦੀ ਵੀ ਬਹੁਤ ਵੱਡੀ ਗਲਤੀ, ਕਿਉਂਕਿ ਉਹਨੂੰ ਐਡਾ ਵੱਡਾ ਟਰਾਲਾ ਨਹੀਂ ਦੇਖਿਆ। ਪਰ ਉਹ ਅਮਰੀਕਨ ਬੰਦੇ ਸੀਗੇ, ਉਹ ਗੱਲ ਨੂੰ ਵਿੱਚ ਦੱਬਤਾ, ਉਹਨਾਂ ਤੇ ਕੋਈ ਕਾਰਵਾਈ ਵਾਲਾ ਕੋਈ ਗੱਲਬਾਤ ਨਹੀਂ ਹੋਈ ਸੀ, ਵਿਚਾਰੇ ਹਰਜਿੰਦਰ ਸਿੰਘ ਨੂੰ ਦੱਬ ਲਿਆ। ਇਦਾਂ ਹੀ ਜਿਹੜਾ ਹੁਣ ਨਵਾਂ ਮਾਮਲਾ ਹੋਇਆ, ਉਹ ਹੈਗਾ ਆਪਣਾ ਜਸ਼ਨਪ੍ਰੀਤ ਸਿੰਘ, ਜਿਹੜਾ 21 ਸਾਲ ਦਾ ਮੁੰਡਾ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਆਪਣਾ ਅਮਰੀਕਾ ਆਇਆ ਸੀ, ਤੇ ਵੀਡੀਓ ਦੇ ਦੇਖਣ ਦੇ ਮੁਤਾਬਕ ਪਤਾ ਲੱਗ ਰਿਹਾ ਕਿ ਮੁੰਡੇ ਦੀ ਤਾਂ 100% ਗਲਤੀ ਆ, ਕਿਉਂਕਿ ਮੂਹਰੇ ਜਾਮ ਲੱਗਿਆ ਪਿਆ, ਗੱਡੀਆਂ ਖੜੀਆਂ ਨੇ, ਉਹਨੇ ਦੇਖਿਆ ਨਹੀਂ ਹੈਗਾ, ਜਾਂ ਤਾਂ ਉਹਨੂੰ ਨੀਂਦ ਆ ਗਈ। ਤੇ ਬਾਕੀ ਜਿਹੜੇ ਮੀਡੀਆ ਚੈਨਲਾਂ ਮੁਤਾਬਕ ਤਾਂ ਇਹ ਪਤਾ ਲੱਗ ਰਿਹਾ ਕਿ ਉਹ ਮੁੰਡੇ ਨੇ ਨਸ਼ਾ ਕੀਤਾ ਹੋਇਆ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਗੱਡੀ ਨੂੰ ਅੱਗ ਲੱਗ ਗਈ, ਉਹਦੇ ਵਿੱਚ ਦੋ ਲੋਕ ਉੱਥੇ ਜਿਉਂਦੇ ਹੀ ਸੜ ਗਏ, ਤੇ ਉਹਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਉਹ ਅਮਰੀਕਾ ਦੇ ਸੀਗਾ ਜਾਂ ਕਿਸੇ ਹੋਰ ਕੰਟਰੀ ਦੇ ਸੀ। ਉਹ ਹੁਣ DNA ਨਾਲ ਪਤਾ ਲੱਗੂਗਾ, ਕਿਉਂਕਿ ਮਤਲਬ ਉਹ ਇਸ ਹਾਲਤ 'ਚ ਹੈ ਨਹੀਂ ਜੀ ਪਹਿਚਾਣ ਵਾਲੀ। ਤੇ ਇੱਕ ਬੰਦਾ ਹੋਰ ਮਰਿਆ, ਤਿੰਨ ਲੋਕ ਮਰੇ ਨੇ ਉਹਦੇ ਵਿੱਚ। ਇੱਥੋਂ ਹੁਣ ਜਸ਼ਨਪ੍ਰੀਤ ਨੂੰ ਵੀ ਦੱਸਿਆ ਜਾ ਰਿਹਾ ਕਿ ਇਹਨੇ ਨਸ਼ਾ ਨੁਸ਼ਾ ਕਰਿਆ ਹੋਇਆ ਸੀ। 21 ਸਾਲ ਦੀ ਉਮਰ ਆ, ਹਜੇ ਨਵੀਂ ਉਮਰ ਦਾ ਮੁੰਡਾ ਆ, ਜ਼ਿੰਦਗੀ ਬਹੁਤ ਲੰਮੀ ਪਈ ਆ ਮੁੰਡੇ ਦੀ। ਹੁਣ ਦੇਖੋ ਇਹਦੇ ਨਾਲ ਵੀ ਕੀ ਬਣਦਾ ਆ। ਪਰ ਜਿਹੜੇ ਇਹ ਅਜਿਹੇ ਹਾਦਸੇ ਨੇ ਨਾ, ਸਾਨੂੰ ਇੱਕ ਸਿੱਖਿਆ ਦੇ ਕੇ ਜਾਂਦੇ ਨੇ, ਖਾਸ ਕਰ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਨੇ ਮੁੰਡੇ ਜਿਹੜੇ ਉਹ ਕਰਦੇ ਨੇ, ਟਰਾਲੇ ਟਰੂਲੇ ਚਲਾਉਂਦੇ ਨੇ ਨਾ, ਉਹਨਾਂ ਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ 35-40 ਲੱਖ ਰੁਪਏ ਬੰਦਾ ਲਾ ਕੇ ਗਿਆ ਹੁੰਦਾ ਆ। ਉਹਨੂੰ ਹੁੰਦਾ ਵੀ ਯਾਰ, ਕਿਉਂਕਿ ਕੋਈ ਜ਼ਮੀਨ ਵੇਚ ਕੇ ਗਿਆ, ਕੋਈ ਕਰਜ਼ਾ ਚੱਕ ਕੇ ਗਿਆ ਆ, ਉਹਨੂੰ ਐ ਹੁੰਦਾ ਵੀ ਯਾਰ ਕਿਵੇਂ ਨਾ ਕਿਵੇਂ ਤਰੀਕੇ ਨਾਲ ਅਸੀਂ ਤਾਰ ਦਈਏ। ਦਿਨ ਰਾਤ ਸ਼ਿਫਟਾਂ ਕਰਦੇ ਨੇ ਫਿਰ ਮੁੰਡੇ, ਮਿਹਨਤ ਕਰਦੇ ਨੇ, ਪਰ ਇਹੋ ਜਿਹੇ ਹਾਦਸੇ ਹੁੰਦੇ। ਜੇ ਤਾਂ ਯਾਰ ਕੋਈ ਨਸ਼ਾ ਕਰਕੇ ਤੁਸੀਂ ਡਰਾਈਵਿੰਗ ਕਰ ਰਹੇ ਹੋ, ਉਹ ਤਾਂ ਕੋਈ ਗਲਤ ਆ, ਠੀਕ ਆ। ਤੁਸੀਂ ਆਪਦੀ ਡਬਲ ਸ਼ਿਫਟ ਲਾ ਰਹੇ ਹੋ ਜਾਂ ਓਵਰ ਟਾਈਮ ਲਾ ਰਹੇ ਹੋ, ਉੱਥੇ ਜੇ ਤੁਹਾਨੂੰ ਨੀਂਦ ਨੂੰਦ ਆਉਂਦੀ ਯਾਰ, ਧਿਆਨ ਨਾਲ ਕੰਮ ਕਰਿਆ ਕਰੋ। ਪੈਸਾ ਤਾਂ ਬਣਦਾ ਰਹੂਗਾ, ਜ਼ਿੰਦਗੀ ਨਹੀਂ ਦੁਬਾਰਾ ਆਉਣੀ। ਤੇ ਜੇ ਕਿਸੇ ਨੂੰ ਹੋਰ ਕੋਈ ਜਾਣਕਾਰੀ ਹੈਗੀ ਇਸ ਵੀਡੀਓ ਬਾਰੇ, ਤਾਂ ਉਹ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਧੰਨਵਾਦ।